ਅੱਜ ਸਵੇਰੇ ਸਵੇਰੇ ਪੰਜਾਬ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। Patiala ਸਰਹੰਦ ਰੋਡ ਤੇ ਪਿੰਡ ਬਾਰਨ ਕੋਲ ਇੱਕ ਬਹੁਤ ਹੀ ਭਿਆਨਕ ਸੜਕ ਹਾਦਸਾ ਜੋ ਕਿ ਟਰੱਕ ਤੇ ਬੱਸ ਵਿਚਾਲੇ ਵਾਪਰ ਜਾਂਦਾ ਹੈ। ਪੀਆਰਟੀਸੀ ਬੱਸ ਦੇ ਕੰਡਕਟਰ ਅਤੇ ਟਰੱਕ ਡਰਾਈਵਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਬਹੁਤ ਹੀ ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ ਜੋ ਕਿ ਬੱਸ ਦੇ ਵਿੱਚ ਮੌਕੇ ਤੇ ਸਫ਼ਰ ਕਰ ਰਹੇ ਹੁੰਦੇ ਨੇ। ਨਾਲ ਹੀ ਬੱਸ ਵਿੱਚ ਸਫ਼ਰ ਕਰ ਰਹੀ ਇੱਕ ਲੜਕੀ ਦੀ ਲੱਤਾਂ ਟੁੱਟਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਠੰਡ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ, ਧੁੰਦਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਲੋਕ ਜਿਹੜੇ ਸਵੇਰੇ ਸਵੇਰੇ ਕੰਮਾਂ ਦੇ ਲਈ ਨਿਕਲਦੇ ਨੇ, ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਸਟੂਡੈਂਟ ਨੇ ਜੋ ਸਵੇਰੇ ਸਵੇਰੇ ਕਾਲਜ ਯੂਨੀਵਰਸਿਟੀਆਂ ਜਾਣ ਲਈ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਉੱਥੇ ਹੀ ਇਹ ਜਿਹੇ ਭਿਆਨਕ ਸੜਕ ਹਾਦਸੇ ਜੋ ਸੜਕਾਂ ਉੱਤੇ ਵਾਪਰ ਜਾਂਦੇ ਨੇ। ਇਹ ਖਬਰ ਜੋ ਕਿ ਬਹੁਤ ਹੀ ਮੰਦਭਾਗੀ ਹੈ, ਜਿਸ ਵਿੱਚ ਕਈ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਦੋ ਲੋਕਾਂ ਦੀ ਬਹੁਤ ਹੀ ਜੇ ਅਸੀਂ ਗੱਲ ਕਰੀਏ ਕ੍ਰਿਟੀਕਲ ਹਾਲਤ ਹੈ, ਜੋ ਕਿ ਜੇਰੇ ਇਲਾਜ ਨੇੜੇ ਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਾਏ ਗਏ ਨੇ। ਇੱਕ ਲੜਕੀ ਦੀ ਲੱਤਾਂ ਟੁੱਟਣ ਦੀ ਖਬਰ ਵੀ ਜਿਹੜੀ ਅਸੀਂ ਕਹੀ ਹੈ ਉਹ ਸਾਹਮਣੇ ਆ ਰਹੀ ਹੈ। ਇਹ ਬਹੁਤ ਹੀ ਭਿਆਨਕ ਸੜਕ ਹਾਦਸਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਬੱਸ ਤੇ ਟਰੱਕ ਦਾ ਜਿਹੜਾ ਅਸੀਂ ਕਹੀਏ ਬਹੁਤ ਹੀ ਬੁਰਾ ਹਾਲ ਹੋਇਆ ਹੈ। ਟਰੱਕ ਸੜਕ ਤੋਂ ਦੂਸਰੇ ਪਾਸੇ ਨੂੰ ਡਿੱਗਿਆ ਹੋਇਆ ਹੈ। ਪੀਆਰਟੀਸੀ ਬੱਸ ਦੀ ਵੀ ਅਸੀਂ ਜੇਕਰ ਦੇਖੀਏ ਲਾਈਵ ਤਸਵੀਰਾਂ ਦੇ ਵਿੱਚ ਬਹੁਤ ਹੀ ਬੁਰੀ ਹਾਲਤ ਹੈ। ਇਹ ਸਵੇਰੇ ਸਾਢੇ ਛੇ ਤੇ ਵਜੇ ਦੀ ਤਸਵੀਰਾਂ ਨੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜ਼ਿਕਰਯੋਗ ਹੈ ਇਹ ਪਿੰਡ ਬਾਰਨ ਹੈ ਜੋ Patiala ਸਰਹੰਦ ਰੋਡ ਤੇ ਪੈਂਦਾ ਹੈ। ਉੱਥੇ ਸਵੇਰੇ ਸਾਢੇ ਛੇ ਦੀ ਘਟਨਾ ਜਿਹੜੀ ਵਾਪਰੀ ਹੈ, ਜਿਸ ਵਿੱਚ ਕੰਡਕਟਰ ਅਤੇ ਬੱਸ ਡਰਾਈਵਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇੱਕ ਲੜਕੀ ਦੀ ਲੱਤਾਂ ਟੁੱਟਣ ਦੀ ਖਬਰ ਆ ਰਹੀ ਹੈ ਤੇ ਬਹੁਤ ਹੀ ਲੋਕ ਜੋ ਬੱਸ ਦੇ ਵਿੱਚ ਸਫ਼ਰ ਕਰ ਰਹੇ ਨੇ ਉਹ ਗੰਭੀਰ ਜ਼ਖਮੀ ਹੋ ਜਾਂਦੇ ਨੇ। ਅੱਜ ਸਵੇਰੇ ਸਵੇਰੇ ਪੰਜਾਬ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। Patiala ਸਰਹੰਦ ਰੋਡ ਤੇ ਪਿੰਡ ਬਾਰਨ ਕੋਲ ਇੱਕ ਬਹੁਤ ਹੀ ਭਿਆਨਕ ਸੜਕ ਹਾਦਸਾ ਜੋ ਕਿ ਟਰੱਕ ਤੇ ਬੱਸ ਵਿਚਾਲੇ ਵਾਪਰ ਜਾਂਦਾ ਹੈ। ਪੀਆਰਟੀਸੀ ਬੱਸ ਦੇ ਕੰਡਕਟਰ ਅਤੇ ਟਰੱਕ ਡਰਾਈਵਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਬਹੁਤ ਹੀ ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ ਜੋ ਕਿ ਬੱਸ ਦੇ ਵਿੱਚ ਮੌਕੇ ਤੇ ਸਫ਼ਰ ਕਰ ਰਹੇ ਹੁੰਦੇ ਨੇ। ਨਾਲ ਹੀ ਬੱਸ ਵਿੱਚ ਸਫ਼ਰ ਕਰ ਰਹੀ ਇੱਕ ਲੜਕੀ ਦੀ ਲੱਤਾਂ ਟੁੱਟਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਠੰਡ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ, ਧੁੰਦਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਲੋਕ ਜਿਹੜੇ ਸਵੇਰੇ ਸਵੇਰੇ ਕੰਮਾਂ ਦੇ ਲਈ ਨਿਕਲਦੇ ਨੇ, ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਸਟੂਡੈਂਟ ਨੇ ਜੋ ਸਵੇਰੇ ਸਵੇਰੇ ਕਾਲਜ ਯੂਨੀਵਰਸਿਟੀਆਂ ਜਾਣ ਲਈ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਉੱਥੇ ਹੀ ਇਹ ਜਿਹੇ ਭਿਆਨਕ ਸੜਕ ਹਾਦਸੇ ਜੋ ਸੜਕਾਂ ਉੱਤੇ ਵਾਪਰ ਜਾਂਦੇ ਨੇ। ਇਹ ਖਬਰ ਜੋ ਕਿ ਬਹੁਤ ਹੀ ਮੰਦਭਾਗੀ ਹੈ, ਜਿਸ ਵਿੱਚ ਕਈ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ।
ਦੋ ਲੋਕਾਂ ਦੀ ਬਹੁਤ ਹੀ, ਜੇ ਅਸੀਂ ਗੱਲ ਕਰੀਏ, ਕ੍ਰਿਟੀਕਲ ਹਾਲਤ ਹੈ, ਜੋ ਕਿ ਜੇਰੇ ਇਲਾਜ ਨੇੜੇ ਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਾਏ ਗਏ ਨੇ। ਇੱਕ ਲੜਕੀ ਦੀ ਲੱਤਾਂ ਟੁੱਟਣ ਦੀ ਖਬਰ ਵੀ ਜਿਹੜੀ ਅਸੀਂ ਕਹੀ ਹੈ, ਉਹ ਸਾਹਮਣੇ ਆ ਰਹੀ ਹੈ। ਇਹ ਬਹੁਤ ਹੀ ਭਿਆਨਕ ਸੜਕ ਹਾਦਸਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਬੱਸ ਤੇ ਟਰੱਕ ਦਾ ਜਿਹੜਾ ਅਸੀਂ ਕਹੀਏ ਬਹੁਤ ਹੀ ਬੁਰਾ ਹਾਲ ਹੋਇਆ ਹੈ। ਟਰੱਕ ਸੜਕ ਤੋਂ ਦੂਸਰੇ ਪਾਸੇ ਨੂੰ ਡਿੱਗਿਆ ਹੋਇਆ ਹੈ। ਪੀਆਰਟੀਸੀ ਬੱਸ ਦੀ ਵੀ ਅਸੀਂ ਜੇਕਰ ਦੇਖੀਏ ਲਾਈਵ ਤਸਵੀਰਾਂ ਦੇ ਵਿੱਚ ਬਹੁਤ ਹੀ ਬੁਰੀ ਹਾਲਤ ਹੈ। ਇਹ ਸਵੇਰੇ ਸਾਢੇ ਛੇ ਤੇ ਵਜੇ ਦੀ ਤਸਵੀਰਾਂ ਨੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜ਼ਿਕਰਯੋਗ ਹੈ, ਇਹ ਪਿੰਡ ਬਾਰਨ ਹੈ ਜੋ Patiala ਸਰਹੰਦ ਰੋਡ ਤੇ ਪੈਂਦਾ ਹੈ। ਉੱਥੇ ਸਵੇਰੇ ਸਾਢੇ ਛੇ ਦੀ ਘਟਨਾ ਜਿਹੜੀ ਵਾਪਰੀ ਹੈ, ਜਿਸ ਵਿੱਚ ਕੰਡਕਟਰ ਅਤੇ ਬੱਸ ਡਰਾਈਵਰ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇੱਕ ਲੜਕੀ ਦੀ ਲੱਤਾਂ ਟੁੱਟਣ ਦੀ ਖਬਰ ਆ ਰਹੀ ਹੈ ਤੇ ਬਹੁਤ ਹੀ ਲੋਕ ਜੋ ਬੱਸ ਦੇ ਵਿੱਚ ਸਫ਼ਰ ਕਰ ਰਹੇ ਨੇ, ਉਹ ਗੰਭੀਰ ਜ਼ਖਮੀ ਹੋ ਜਾਂਦੇ ਨੇ।